ਤੇ ਜਿਹੜੀ ਫਿਰ ਤੁਸੀਂ ਹੁਣ ਜਿਸ ਕਾਗਜ਼ ਡਿਸਾਈਡ ਕਰ ਲਿਆ, ਫਿਰ ਸ਼ਾਹੀ ਕਿਸ ਤਰ੍ਹਾਂ ਡਿਸਾਈਡ ਕੀਤੀ ਬਈ?
ਹਾਂਜੀ।
ਕਿਉਂਕਿ ਸ਼ਾਹੀ ਇੱਕੋ ਹੀ ਯੂਜ਼ ਕੀਤੀ ਫਿਰ ਸਾਰੀ ਜਾਂ ਬਦਲ ਲੈਂਦੇ ਸੀ?
ਸਿਆਹੀ ਮੈਂ ਨਹੀਂ, ਸਿਆਹੀ ਉੱਥੋਂ ਹੀ ਫਰਿਜਨੋਂ ਤੋਂ ਹੀ ਅਸੀਂ ਨਾ ਤਿੰਨ ਚਾਰ ਸਿਆਹੀਆਂ ਦੇਖੀਆਂ ਸੀਗੀਆਂ।
ਹਾਂਜੀ। ਅੱਛਾ।
ਉਹ ਕੈਲੀ ਦੀ ਸਿਆਹੀ ਇੱਥੇ ਮੇਰੇ ਕੋਲ ਫੋਟੋ ਹੋਣੀ ਹੈ, ਦੂਰ ਹੈ, ਤੇ ਉਹ ਅਸੀਂ ਵੇਖੀ, ਉਹ ਵਾਟਰਪ੍ਰੂਫ ਸੀਗੀ।
ਹਾਂ, ਆ ਵਿੱਚ ਮੈਂ ਦੇਖਿਆ ਕਿਤੇ ਲਾਲ ਲਾਲ ਵੀ ਆਇਆ, ਲਾਲ ਵੀ ਸ਼ਾਹੀ ਤੁਸੀਂ ਵਿੱਚ ਵਰਤੀ।
ਇਹ ਜਿੰਨੇ ਪੁਰਾਣੇ ਸਰੂਪ ਨੇ,
ਹਾਂਜੀ ਹਾਂਜੀ।
ਇਹ ਮੈਂ ਆਪਦਾ ਵੀ ਮੇਰਾ ਤਜਰਬਾ ਸੀ, ਨਵਾਂ ਬੰਦਾ ਜਦੋਂ ਮੁੱਖ ਵਾਕ ਲੈਂਦਾ ਤੇ ਸਾਰੇ ਹੀ ਅੱਖਰ ਕਾਲੇ ਹੋਣ ਨਾ, ਤੇ ਉਹ ਥੋੜ੍ਹਾ ਜਿਹਾ ਭੌਜਲ ਜਿਹੇ 'ਚ ਪੈ ਜਾਂਦਾ, ਕਨਫਿਊਜ਼ਨ ਹੋ ਜਾਂਦਾ।
ਕਿਉਂਕਿ ਉਹ ਪਦ ਛੇਦ ਨਹੀਂ ਨਾ ਹੈਗਾ ਸਾਰੇ। ਹਾਂ।
ਹਾਂ, ਇਕੱਠੇ ਆ, ਤੇ ਦੂਜਾ ਵੀ ਮੁੱਖ ਵਾਕ ਲੈਣਾ ਕਿੱਥੋਂ ਤੇ ਸਮਾਪਤੀ ਕਿੱਥੇ ਕਰਨੀ।
ਅੱਛਾ, ਇਹ ਲਾਲ ਫਿਰ ਇੰਡੀਕੇਟ ਕਰਦਾ।
ਲਾਲ ਦਾ ਇਹੀ ਮਕਸਦ ਆ ਵੀ ਇਹ ਇੱਥੋਂ ਮਹਾਰਾਜ ਦਾ ਮੁੱਖ ਵਾਕ ਸ਼ੁਰੂ ਹੋਣਾ
ਅੱਛਾ,
ਤੇ ਸਮਾਪਤੀ ਤੇ ਜਦੋਂ ਅਗਲੇ ਪਾਸੇ ਨਵਾਂ ਸ਼ੁਰੂ ਹੋਣਾ ਮੁੱਖ ਵਾਕ, ਉੱਥੋਂ ਤੱਕ ਹੀ ਪਹਿਲਾਂ ਚੱਲਣਾ ਨਾ, ਤੇ ਉਹ ਨਵਾਂ ਲਾਲ ਫੇਰ ਅੰਕ ਉੱਥੇ ਹੁੰਦਾ ਵਾ, ਪਤਾ ਲੱਗ ਜਾਂਦਾ ਵੀ ਇੱਥੇ ਸਮਾਪਤੀ
ਇੱਥੇ ਸਮਾਪਤੀ ਹੈ ਤੇ ਇੱਥੋਂ ਅਗਲਾ ਸ਼ੁਰੂ ਹੋ ਰਿਹਾ। ਅੱਛਾ, ਇਹ ਤੁਹਾਡੇ ਜਿਹੜੇ ਲਿਖੇ ਪੁਰਾਤਨ ਜਿਹੜੇ ਉਹਨਾਂ ਤੇ ਲਾਲ ਸ਼ਾਹੀ ਇਸ ਤਰ੍ਹਾਂ ਇਸਤੇਮਾਲ ਕੀਤੀ ਜੀ, ਤੇ ਫਿਰ ਇਹ ਬਾਅਦ ਦੇ ਵਿੱਚ ਸਿਰਫ ਇੱਕੋ ਹੀ ਸ਼ਾਹੀ ਕਿਉਂ ਯੂਜ਼ ਕਰਨੀ ਸ਼ੁਰੂ ਕਰਤੀ ਇਹਨਾਂ ਨੇ?
ਚਲੋ ਹੈਗੀ ਬੇਅੰਤ ਤਕਰੀਬਨ
ਉਹਦਾ ਕੀ ਕਾਰਨ ਸੀ? ਕਿਉਂਕਿ ਹੁਣ ਤਾਂ ਅੱਜ ਕੱਲ੍ਹ ਤਾਂ ਇੱਕੋ ਸ਼ਾਹੀ ਵਰਤਦੇ ਆ।
ਉਹ ਇੱਕੋ ਵਰਤਦੇ ਆ। ਮੈਨੂੰ ਤੇ ਲੱਗਦਾ ਵਾ ਵੀ ਪਦਛੇਦ ਸਰੂਪ ਨੇ ਤੇ ਉਹ ਮਹੱਲਾ, ਸ਼ਲੋਕ, ਰਾਗ ਉਹ ਦੂਰ ਤੋਂ ਦਿਸ ਜਾਂਦਾ, ਤੇ ਇਹ ਲੜੀਵਾਰ ਜੁੜਵੇਂ ਅੱਖਰ ਜਿਹੜੇ ਆ ਦੂਰ ਤੋਂ ਪਤਾ ਨਹੀਂ ਲੱਗਦਾ।
ਹਾਂ, ਮਤਲਬ ਇੱਕ ਕਿਸਮ ਦੀ ਆਸਾਨੀ ਹੋ ਗਈ।
ਹਾਂ, ਆਸਾਨੀ, ਸੌਖਾ ਹੋ ਗਿਆ ਕੰਮ।
ਠੀਕ ਹੈ।
ਹਾਂਜੀ
ਹੁਣ ਜਿਹੜਾ ਤੁਸੀਂ ਸ਼ੁਰੂ ਕੀਤਾ ਹੋਇਆ ਦਸਮ ਗ੍ਰੰਥ ਸਾਹਿਬ ਜੀ ਦਾ ਲਿਖਣ ਦਾ ਕਾਰਜ, ਇਹ ਤੁਸੀਂ ਹਲੇ ਇੱਕ, ਅੱਛਾ, ਇਸ ਤੋਂ ਪਹਿਲਾਂ ਇੱਕ ਸਵਾਲ ਮੇਰੇ ਹੋਰ ਜ਼ਿਹਨ 'ਚ ਬਾਰ-ਬਾਰ ਆ ਰਿਹਾ ਕਿ ਜਦੋਂ ਤੁਸੀਂ ਪਹਿਲੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਲਿਖੇ ਹੱਥ ਦੇ ਨਾਲ, ਹੈ ਤੇ ਉਹ ਨਕਲ ਹੀ ਅਸਲ ਦੀ ਉਤਾਰਾ ਕਹਿ ਲਓ, ਤੇ ਫਿਰ ਜਿਹੜਾ ਅਸਲ ਸਰੂਪ ਹੈ ਤੁਸੀਂ ਉਹ ਕਿਸ ਤਰ੍ਹਾਂ ਸਾਹਮਣੇ ਰੱਖ ਲੈਂਦੇ ਸੀ ਜਾਂ ਕਿਸ ਤਰ੍ਹਾਂ, ਮਤਲਬ ਕਿਉਂਕਿ ਆਪਾਂ ਉਹ ਵੀ ਸਾਡੇ ਲਈ ਸਨਮਾਨਯੋਗ ਹੈ, ਸਨਮਾਨ ਵੀ ਰੱਖਣਾ ਬਰਕਰਾਰ ਹੈ, ਤੇ ਲਿਖਦੇ ਵੀ ਤੁਸੀਂ ਬੈਠ ਕੇ ਸੀਗੇ।
ਜੀ ਜੀ ਹਾਂ, ਕੋਈ ਨਹੀਂ। ਹਾਂਜੀ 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 ਆ ਉਤਾਰਾ, ਉਤਾਰਾ, ਹਾਂ ਉਤਾਰਾ। ਮੈਂ ਹਾਂਜੀ ਬਿਲਕੁਲ ਬਿਲਕੁਲ ਸਰੂਪ ਤੋਂ ਮੈਂ ਨਾ, ਹਾਂਜੀ, ਮੈਂ ਸਰੂਪ ਤੋਂ ਉਤਾਰਾ ਨਹੀਂ ਕੀਤਾ।
ਅੱਛਾ,
ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜੇ ਭਾਗ ਸਤਿਗੁਰਾਂ ਦੇ ਬਣਾਏ ਨੇਗੇ, ਉਹ ਇੱਕ ਭਾਗ ਰੇਲ ਲੈ ਕੇ ਉੱਤੇ ਰੁਮਾਲਾ ਰੱਖ ਕੇ ਉੱਤੇ ਪ੍ਰਕਾਸ਼ਮਾਨ ਕਰ ਲੈਂਦਾ ਸੀ, ਉਹਨੂੰ ਵੇਖ ਕੇ ਲਿਖਦਾ ਸੀ ਉਤਾਰਾ।
ਓਕੇ, ਅੱਛਾ
ਇਹ ਖੱਬੇ ਪਾਸੇ ਟੇਬਲ ਰੱਖ ਲੈਣਾ, ਉਹਦੇ ਉੱਤੇ ਰੇਲ, ਰੇਲ ਤੇ ਰੁਮਾਲਾ ਵਿਛਾ ਕੇ ਉੱਤੇ ਭਾਗ ਰੱਖ ਲੈਣਾ।
ਅੱਛਾ ਅੱਛਾ ਅੱਛਾ। ਸਾਡੇ ਕੋਲ ਵੈਸੇ ਤਸਵੀਰਾਂ ਹੈਗੀਆਂ, ਕਿਉਂਕਿ ਅਸੀਂ ਰੂਟੀਨ 'ਚ ਤਸਵੀਰਾਂ ਆ ਤੁਸੀਂ ਲਿਖ ਰਹੇ ਹੋ। ਇਹ ਹੁਣ ਤੁਸੀਂ ਦਸਮ ਗ੍ਰੰਥ ਦਾ ਉਤਾਰਾ ਕਰ ਰਹੇ ਹੋ,
ਹਾਂਜੀ ਹਾਂ ਹਾਂ, ਇਹ ਨਹੀਂ, ਇਹ ਆਦਾ, ਇਹ ਆਦਾ ਆਦਾ ਆ ਜਿਹੜਾ ਖੱਬਾ ਪਾਸਾ ਨਾ ਮੇਰਾ, ਆ ਜਦੋਂ ਬਾਂਹ ਖਾਲੀ ਹੱਥ ਜਿਹੜਾ, ਇਸ ਪਾਸੇ ਸਾਈਡ ਤੇ ਖੱਬੇ ਪਾਸੇ ਮਹਾਰਾਜ ਦਾ ਭਾਗ ਪ੍ਰਕਾਸ਼।
ਇਹ ਆਦਿ ਗ੍ਰੰਥ ਦਾ ਹੈ? ਅੱਛਾ, ਇਹ ਹਾਂ ਹਾਂਜੀ, ਮਹਾਰਾਜ ਦਾ ਨਾਲ ਹੀ ਨਾਲ ਤੁਸੀਂ, ਹਾਂ, ਤੇ
ਹਾਂ, ਉਹ ਜਦੋਂ ਸਿੰਘ ਨੇ ਕਿਸੇ ਨੇ ਤਸਵੀਰ ਲਈ ਆ ਤੇ ਉਹ ਨਹੀਂ ਵਿੱਚ ਉਹਦੇ ਲਿਆ ਉਹਨਾਂ ਨੇ ਭਾਗ ਦਾ।
ਠੀਕ ਹੈ। ਤੇ ਆਹ ਫਿਰ ਸਿੰਘ ਜਿਹੜਾ ਪਹਿਲੀ ਫੋਟੋ ਆਈ ਸੀਗੀ, ਇਹਦੇ ਵਿੱਚ ਸਿੰਘ ਤੁਹਾਡੇ ਨਾਲ ਬੈਠੇ ਹੋਏ ਨੇ।
ਹਾਂਜੀ ਹਾਂਜੀ
ਇਹ ਪੱਤਰਾ ਹੈਗਾ, ਦੇਖਣਾ ਜਰਾ ਉਧਰ ਸਕਰੀਨ ਵੱਲ, ਉਹਦੇ ਵਿੱਚ ਜਿਹੜੇ 20, 21, 22, 23 ਉਹ ਵੀ ਤੁਸੀਂ ਲਾਲ ਸ਼ਾਹੀ ਦੇ ਨਾਲ ਲਿਖੇ ਨੇ।
ਉਹ ਇਹ ਫਿਰ ਥੋੜ੍ਹਾ ਜਿਹਾ ਡਿਜ਼ਾਈਨ ਜਿਹਾ ਮਹਾਰਾਜ ਦੀ ਸੁੰਦਰ ਜਿੰਨੀ ਵੀ ਹੋ ਜਾਵੇ। ਹਾਂ ਹਾਂ
ਸੁੰਦਰਤਾ ਜਿੰਨੀ ਵੀ ਹੋ ਜਾਏ, ਮਤਲਬ ਇਹ ਫਿਰ ਤੁਸੀਂ ਖਾਸ ਖਿਆਲ ਰੱਖਿਆ ਕਿ ਲਾਲ ਸ਼ਾਹੀ ਕਿੱਥੇ ਇਸਤੇਮਾਲ ਕਰਨੀ ਹੈ।
ਹਾਂਜੀ
ਤੇ
ਹਾਂ, ਹੈਂਡਕਾਂ ਤੇ ਨਾ, ਹੈਂਡਕਾਂ।
ਠੀਕ ਹੈ ਜੀ।